ਵਾਹ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਜ਼ਿਆਦਾ ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ। ਇੱਕਦਮ ਵਧੀਆ ਭਾਜੀ, ਇੱਕਦਮ ਵਧੀਆ ਜੀ। ਤੇ ਰੱਬ ਦਾ ਸੁੱਖ ਆ, ਸਾਰਾ ਕੁਝ ਬਹੁਤ ਵਧੀਆ ਆ ਭਾਜੀ। ਤੇ ਜਿੰਨੇ ਜੋਗੇ ਹੈਗੇ ਆ, ਉਹ ਤੋਂ ਬੈਟਰ ਕਰਨ ਦੀ ਕੋਸ਼ਿਸ਼ ਕਰੀਦੀ ਆ। ਤੇ ਬਾਕੀ ਇਹ ਸਾਰਾ ਕੁਝ ਹੈਗਾ ਵੀ ਜਿਹੜੇ ਵੀ ਲੋਕ ਕਬੱਡੀ ਨੂੰ ਪਿਆਰ ਕਰਦੇ ਆ, ਉਹਨਾਂ ਦੇ ਸਾਡੇ ਤੋਂ ਬਹੁਤ ਬਹੁਤ ਜ਼ਿਆਦਾ ਐਕਸਪੈਕਟੇਸ਼ਨਸ ਹੈਗੀਆਂ ਆ। ਅਸੀਂ ਸਿਰਫ ਤੇ ਸਿਰਫ ਕੋਸ਼ਿਸ਼ ਕਰਦੇ ਪਏ ਆ ਵੀ ਉਹ ਐਕਸਪੈਕਟੇਸ਼ਨ ਜਿਹੜੀਆਂ ਹੈਗੀਆਂ, ਉਹਨਾਂ ਤੇ ਥੋੜ੍ਹਾ ਜਿਹਾ ਖਰੇ ਉਤਰ ਸਕੀਏ। ਆਹ ਮੇਲਾ ਹੁੰਦਾ, ਕਈਆਂ ਵੀਰਾਂ ਨੂੰ ਹੈਗਾ ਆ ਵੀ ਸ਼ਾਇਦ ਇਹ ਨਵਾਂ ਆ। ਭਾਜੀ, ਇਹਨੂੰ ਅੱਜ ਐਤਕੀਂ 56 ਆ, ਇਹਨੂੰ 56 ਸਾਲ ਹੋ ਚੁੱਕੇ ਆ। ਸਾਡੇ ਫਾਦਰ ਸਾਹਿਬ ਨੇ ਜਾਂ ਹੋਰ ਕੋਚ ਸਾਹਿਬ ਜੀ ਹੈਗੇ ਆ, ਉਹਨਾਂ ਨੇ ਸਟਾਰਟ ਕੀਤਾ ਸੀ ਤੇ ਜੰਮੇ ਵੀ ਨਹੀਂ ਸੀਗੇ ਜੀ ਉਦੋਂ ਦੇ। ਇਹ ਬਹੁਤ ਜ਼ਿਆਦਾ ਪਿਆਰ ਮਿਲਿਆ ਤੇ ਉਸੇ ਚੱਕਰ ਦੇ ਵਿੱਚ I think ਸਾਡੇ ਕੋਲ ਕੁਝ ਕਮੀਆਂ ਰਹਿ ਗਈਆਂ, ਇਕੱਠ ਬਹੁਤ ਜ਼ਿਆਦਾ ਹੋ ਗਿਆ। ਹੁਣ ਅਸੀਂ ਕੋਸ਼ਿਸ਼ ਕੀਤੀ ਆ ਵੀ ਚੀਜ਼ਾਂ ਥੋੜ੍ਹੀਆਂ ਵਧੀਆ ਹੋ ਸਕਣ। ਲਾਸਟ ਟਾਈਮ ਮੈਂ ਕਿਹਾ ਸੀਗਾ ਵੀ 10 ਟਾਈਮਸ ਅਸੀਂ ਬੈਟਰ ਕਰਾਂਗੇ ਤੇ ਬਜਟ ਤੇ 10 ਟਾਈਮਸ ਜ਼ਿਆਦਾ ਕਰ ਹੀ ਲਿਆ ਆ ਭਾਜੀ। ਬਾਕੀ ਕੋਸ਼ਿਸ਼ ਬਹੁਤ ਬਹੁਤ 10 ਕੀ 20, 30 ਗੁਣਾ ਜ਼ਿਆਦਾ ਚੱਲਦੀ ਪਈ ਆ ਵੀ ਇਹ ਸਾਰੀਆਂ ਚੀਜ਼ਾਂ ਜ਼ਿਆਦਾ ਸੋਹਣੀਆਂ ਹੋ ਸਕਣ।